ਪਰਮੀਤ।
ਹਾਂਜੀ।
ਭੁੱਖ ਬੜੀ ਲੱਗੀ ਯਾਰ, ਰੋਟੀ ਲਿਆ।
ਰੋਟੀ ਲੱਗੀ ਮੈਂ ਤੜਕਾ ਲਾਉਣ ਸਬਜ਼ੀ ਨੂੰ। ਤੜਕਾ ਲਾਇਆ, ਬਣਨ ਡਈ।
ਤੇ ਫਿਰ ਟਾਈਮ ਲੱਗ ਜਾਣਾ, ਤੜਕਾ ਹੁਣ ਲਾਉਣ ਲੱਗੀ ਆ ਤੇ।
ਤੇ ਹੁਣ ਮੈਂ ਕੀ ਕਰਾਂ ਫਿਰ?
ਕੀ ਗੱਲ?
ਹੁਣ ਤਾਂ ਇਕੱਲੇ ਜਾਣੇ ਜੋ ਕਰਨਾ, ਫਿਰ ਹੌਲੀ ਹੌਲੀ ਕੰਮ ਹੁੰਦੇ, ਯਕਦਮ ਤਾਂ ਕੋਈ ਵੀ ਨਹੀਂ ਹੋਣਾ।
ਕੱਲੀ ਜਣੀ ਨੇ ਕੀ ਕਰਨਾ? ਅੱਧਾ ਦਿਨ ਲੰਘ ਗਿਆ ਪਰਮੀਤ, ਤੁਸੀਂ ਦੋਵੇਂ ਜਣੀਆਂ ਕੀ ਕਰਨ ਡੀਆਂ ਸੀ?
ਭੂਆ ਚਲ ਗਏ ਤਾਂ ਆਪਾਂ ਘਰੇ ਰੈਸਟ ਕਰਨ ਡੈ ਪਏ।
ਹਾਂ।
ਜਾਂ ਘਰੇ ਰੈਸਟ ਕਰ ਲੈਣੇ। ਹੁਣ ਉੱਠ ਕੇ ਮਹਾਰਾਣੀ ਨੇ ਆਰਡਰ ਦੇ ਦਿੱਤਾ ਵੀ ਸਬਜ਼ੀ ਤੁਸੀਂ ਬਣਾ ਕੇ ਦਿਓ।
ਮਤਲਬ ਕਹਿਣ ਦਾ ਕਿ ਤੁਹਾਡਾ ਪਹਿਲੇ ਵਾਲਾ ਕੰਮ ਫਿਰ ਚਾਲੂ ਹੋ ਗਿਆ।
ਤੇ ਹੋਣਾ ਹੀ ਆ ਫਿਰ, ਮੈਂ ਕੀ ਕਰਾਂ? ਮੈਂ ਤਾਂ ਬਣਾਉਣ ਡੈ ਪਈ ਹਾਂ ਨਾ ਸਬਜ਼ੀ।
ਤੇ ਯਾਰ ਇਦਾਂ ਨਾ ਕਰੋ, ਤੁਹਾਨੂੰ ਵਾਰ-ਵਾਰ ਸਮਝਾਇਆ ਕਿ ਟਾਈਮ ਨਾਲ ਰੋਟੀ ਬਣਾ ਲਿਆ ਕਰੋ, ਟਾਈਮ ਨਾਲ ਕੰਮ ਕਰ ਲਿਆ ਕਰੋ।
ਮੈਨੂੰ ਤਾਂ ਤੁਹਾਡਾ ਡਰ ਆ। ਤੇ ਲੱਗੀ ਆ ਹੁਣ ਬਣਾਉਣ।
ਹੁਣ ਤੂੰ ਬਣਾਉਣ ਲੱਗੀ, ਕਿਹੜੇ ਵੇਲੇ ਰੋਟੀ ਬਣੇਗੀ?
ਫਿਰ ਹੁਣ ਦੱਸੋ ਕੀ ਕਰਾਂ ਫਿਰ?
ਸਵੇਰ ਦੀਆਂ ਕੀ ਕਰਨ ਡੀਆਂ ਸੀ?
ਤੁਹਾਨੂੰ ਦੱਸਿਆ ਤਾਂ ਹੈ, ਘਰੇ ਰੈਸਟ ਕੀਤੀ। ਹੁਣ ਮੈਂ ਉਹਨੂੰ ਕਿਹਾ, ਕਹਿੰਦੀ ਸਬਜ਼ੀ ਤੁਸੀਂ ਬਣਾਓ। ਮੈਂ ਕਿਹਾ ਸਬਜ਼ੀ ਤੂੰ ਬਣਾ ਦੇ, ਮੈਂ ਰੋਟੀ ਲਾ ਦਾਂਗੀ। ਕਹਿੰਦੀ ਨਹੀਂ, ਸਬਜ਼ੀ ਤੁਸੀਂ ਬਣਾਓਗੇ ਤੇ ਫਿਰ ਰੋਟੀ ਖਾਣੀ। ਹੁਣ ਮੈਂ ਬਣਾਉਣ ਬਹਿ ਗਈ। ਮੈਨੂੰ ਤਾਂ ਤੁਹਾਡਾ ਡਰ ਸੀ ਵੀ ਤੁਸੀਂ ਗੁੱਸੇ ਹੋਣਾ ਆਣ ਕੇ। ਉਹਨੂੰ ਕਿਸੇ ਦਾ ਡਰ ਹੈ ਨਹੀਂ।
ਉਹਨੂੰ ਕਿਉਂ ਨਹੀਂ ਕਿਸੇ ਦਾ ਡਰ? ਕੋਈ ਨਹੀਂ, ਮੈਂ ਕਰਨਾ ਮੈਂ ਜੋਬਨ ਨਾਲ ਗੱਲ।
ਡਰ ਹੁੰਦਾ ਤਾਂ ਹੁੰਦੀ ਨਾ ਰਸੋਈ 'ਚ। ਹੁਣ ਮੈਂ ਇਕੱਲੀ ਲੱਗੀ ਆ ਰਸੋਈ ਵਿੱਚ ਤਾਂ ਉਹ ਅੰਦਰ ਬੈਠੀ।
ਗਾਂਹ ਦੋਵੇਂ ਜਣੀਆਂ ਹੱਥੋਂ ਹੱਥੀ ਕਰਕੇ ਤੇ ਦਵਾ ਦਵ ਰੋਟੀ ਬਣਾਓ ਤੇ ਭੁੱਖ ਲੱਗੀ ਬਹੁਤ ਜ਼ਿਆਦਾ।
ਚੰਗਾ ਹੀ ਭੂਆ ਇੱਥੇ ਹੀ ਰਲ ਮਿਲ ਕੰਮ ਤਾਂ ਹੋ ਜਾਂਦੇ ਸੀ ਨਾ। ਉਦੋਂ ਕਹਿੰਦੀ ਹੁਣ ਭੂਆ ਚਲ ਗਏ ਆ, ਅਸੀਂ ਰਲ ਮਿਲ ਕੇ ਰਵਾਂਗੇ। ਉਹਦਾ ਕੰਮ ਫੇਰ ਸ਼ੁਰੂ ਹੋ ਗਿਆ।
ਤੇ ਕੋਈ ਗੱਲ ਨਹੀਂ, ਭੂਆ ਨੂੰ ਫੇਰ ਲੈ ਆਨੇ ਆ।
ਆਹੋ, ਲੈ ਆਓ। ਆਉਂਦੀ ਹੈ ਤੇ।
ਨਹੀਂ ਹਟਣਾ ਤੇ।
ਉਹ ਵੀ ਦੁਖੀ ਹੋ ਕੇ ਗਈ, ਇਦਾਂ ਥੋੜੀ ਗਈ।
ਜਾਓ ਯਾਰ, ਬਣਾਓ ਗਾ, ਲਿਆਓ ਰੋਟੀ।
ਰੋਟੀ ਲੈ ਆਉਣੀ, ਹੁਣ ਟਾਈਮ ਲੱਗਣਾ।
ਟਾਈਮ ਤੇ ਲੱਗਣਾ ਆ, ਕੋਈ ਗੱਲ ਨਹੀਂ। ਜਦੋਂ ਭੂਆ ਇੱਥੇ ਰਹਿੰਦੀ ਸੀ, ਉਦੋਂ ਤੁਸੀਂ ਦੋਵੇਂ ਜਣੀਆਂ ਚੀਕਦੀਆਂ ਸੀ ਕਿ ਭੂਆ ਇਦਾਂ ਕਹਿੰਦੀ ਆ ਤੇ ਉਦਾਂ ਕਹਿੰਦੀ ਆ।
ਹਾਂਜੀ।
ਉਹ ਸੱਚੀ ਕਹਿੰਦੀ ਸੀ ਨਾ, ਤੁਹਾਡੇ ਕੰਮ ਵੇਖ ਕੇ ਕਹਿੰਦੀ ਸੀ।
ਉਦੋਂ ਕੰਮ ਸਾਰੇ ਕਰ ਲੈਂਦੇ ਰਹੇ ਸੀ। ਨਾਲੇ ਅਸੀਂ ਤੁਹਾਨੂੰ ਨਹੀਂ ਕਿਹਾ ਕਿ ਤੁਸੀਂ ਉਹਨਾਂ ਦੇ ਪਿੰਡ ਫੋਨ ਕਰਕੇ ਤੇ ਭੂਆ ਨੂੰ ਘਰ ਭੇਜ ਦਿਓ?
ਓਏ ਅਸੀਂ ਤਾਂ ਤੁਹਾਡਾ ਭਲਾ ਕੀਤਾ ਸੀ ਕਿ ਚੱਲ ਇਹ ਸੁਧਰ ਗਈਆਂ ਹੁਣ ਤੇ ਕਿਉਂ ਇਹਨਾਂ ਨੂੰ ਤੰਗ ਕਰਨਾ ਯਾਰ, ਭੂਆ ਨੂੰ ਭੇਜ ਦਈਏ।
ਸਾਡਾ ਭਲਾ ਕਾਹਦਾ ਕੀਤਾ ਸੀ? ਉਹ ਤੁਸੀਂ ਆਪਣੀ ਬੇਇੱਜ਼ਤੀ ਹੋਣ ਡਈ ਸੀ ਕਿ ਪਿੰਡ ਪਿੰਡ ਜਾ ਕੇ ਗੱਲਾਂ ਕਰਨ ਡਈ ਸੀ ਕਿ ਮੈਨੂੰ ਰੋਟੀ ਨਹੀਂ ਖਵਾ ਕੇ ਭੇਜਿਆ, ਤਾਂ ਕਰਕੇ ਤੁਸੀਂ ਭੇਜਿਆ, ਸਾਡੇ ਕਰਕੇ ਨਹੀਂ ਭੇਜਿਆ। ਤੁਸੀਂ ਤਾਂ ਖੁਸ਼ ਹੀ ਬੜੇ ਤੁਸੀਂ ਤਾਂ ਖੁਸ਼ ਹੀ ਬੜੇ ਸੀ।
ਤੇ ਰੋਟੀ ਅਸੀਂ ਬਣਾਉਣੀ ਸੀ ਦੋਵਾਂ ਜਣਿਆਂ ਨੇ। ਰੋਟੀ ਅਸੀਂ ਬਣਾਉਣੀ ਸੀ ਦੋਵਾਂ ਜਣਿਆਂ ਨੇ ਭੂਆ ਵਾਸਤੇ।
ਤੇ ਰੋਟੀ ਤਾਂ ਅਸੀਂ ਬਣਾਉਣੀ ਸੀ। ਅੱਗੇ ਜਿੱਥੇ ਆਪਾਂ ਚੌਂ ਜਣੇ ਖਾਣੀ, ਉੱਥੇ ਭੂਆ ਇਕੱਲੀ ਖਾ ਲੈਂਦੀ, ਫਿਰ ਕੀ ਹੋਣਾ ਸੀ? ਤੇ ਨਾਲੇ ਮੇਰੇ ਨਾਲ ਨਿੱਕੀ ਨਿੱਕੀ ਗੱਲ ਤੇ ਮੇਰੇ ਨਾਲ ਲੜਿਆ ਨਾ ਕਰੋ। ਹਰ ਗੱਲ 'ਚ ਕਸੂਰ ਮੇਰਾ ਕੱਢ ਦਿੰਦੇ।
ਉਹ ਲੜਿਆ ਨਾ ਕਰਾਂ, ਹੁਣ ਦੱਸ ਮੈਂ ਕੀ ਕਰਾਂ ਯਾਰ? ਬਾਹਰੋਂ ਫਿਰ ਰੋਟੀ ਮੈਂ ਬਾਹਰ ਖਾਣਾ ਜਾ ਕੇ, ਉਹ ਪਹਿਲੇ ਵਾਲੇ ਕੰਮ ਕਰ
ਤੇ ਰੋਟੀ ਬਣਾਉਣ ਤੇ ਨਹੀਂ ਬਣਦੇ ਟਾਈਮ ਤਾਂ ਲੱਗਣਾ ਹੀ ਆ ਨਾ ਥੋੜਾ ਬਹੁਤਾ।
ਤੁਹਾਡੇ ਪਹਿਲੇ ਵਾਲੇ ਕੰਮ ਚਾਲੂ ਹੋ ਗਏ ਤੁਹਾਡੇ ਦੋਨਾਂ ਦੇ, ਫੇਰ ਉਹ ਗੱਲ ਯਾਰ।
15 ਮਿੰਟ ਰੁਕ ਜਾਓ, ਸਬਜ਼ੀ ਹੋ ਜਾਣੀ। ਮੈਨੂੰ ਤੁਹਾਡਾ ਡਰ, ਮੈਂ ਤਾਂ ਹੀ ਰੋਟੀ ਬਣਾਉਣ ਲੱਗ ਗਈ ਹਾਂ। ਜੇ ਮੈਂ ਵੀ ਜਿੱਦ ਕਰਦੀ ਨਾ।
ਮੇਰਾ ਡਰ ਹੁੰਦਾ ਤਾਂ ਹੁਣ ਰੋਟੀ ਬਣੀ ਨਾ ਹੁੰਦੀ, ਐਵੇਂ ਉਹ ਗੱਲ।
ਮੇਰੇ ਦੁਆਲੇ ਹੁੰਦੇ ਰਹਿੰਦੇ ਸਾਰਾ ਦਿਨ। ਹੋਰ ਕਿਸੇ ਦਾ ਕੋਈ ਕਸੂਰ ਨਹੀਂ ਕੱਢਣਾ, ਬਸ ਮੇਰਾ ਹੀ ਕਸੂਰ। ਹਜੇ ਮੈਂ ਰੋਟੀ ਬਣਾਉਣ ਡਈ, ਨਾ ਬਣਾਵਾਂ ਤਾਂ ਫਿਰ ਕਹਿਣ ਵੀ ਨਹੀਂ, ਤੂੰ ਇੱਥੇ ਚੁੱਪ ਕਰਕੇ ਬੈਠੀ ਆ ਇੱਥੇ, ਆਦਤ ਆਪਣੀ ਸੁਧਾਰ ਲੈ।
ਹੁਣ ਕੀ ਹੋ ਗਿਆ?
ਹੁਣ ਆ ਕੀ, ਤੈਨੂੰ ਕੰਮ ਦੀ ਕੋਈ ਫਿਕਰ ਨਹੀਂ ਮੈਂ ਕੰਮ ਕਰਨਾ।
ਉਹ ਦੱਸੋ ਮੈਂ ਕੀ ਕੀਤਾ?
ਹੁਣ ਮੈਂ ਸਬਜ਼ੀ ਨੂੰ ਤੜਕਾ ਲਾਤਾ ਵਾ, ਥੋੜਾ ਬੰਦਾ ਹੱਥ ਨਾਲ ਵਟਾ ਦੇ। ਤੈਨੂੰ ਤਾਂ ਕਿਸੇ ਦਾ ਡਰ ਹੀ ਹੈ ਨਹੀਂ ਹੈ।
ਮੈਨੂੰ ਹੈ ਨਹੀਂ ਡਰ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਮੈਂ ਨਹੀਂ ਕਿਸੇ ਕੋਲੋਂ ਡਰਦੀ।
ਡਰ ਹੋਵੇ ਨਾ ਤੇ ਨਾਲ ਆਵੇਂ ਉੱਥੇ। ਹੁਣ ਮੈਨੂੰ ਇਹਨਾਂ ਵਿੱਚ ਝਿੜਕਾਂ ਪਈਆਂ ਵੀ ਤੂੰ ਰੋਟੀ ਨਹੀਂ ਬਣਾਈ ਹਜੇ ਤੱਕ। ਹੁਣ ਮੈਂ ਇਕੱਲੀ ਕਿੱਧਰ ਕਿੱਧਰ ਹੋਵਾਂ?
ਲੈ ਭਾਜੀ ਇਕੱਲਿਆਂ ਦੀ ਰੋਟੀ ਬਣਾਉਣੀ ਸੀ, ਸਾਡੀ ਨਾ ਪਕਾਉਂਦੇ।
ਆ ਤੁਹਾਡੀ ਨਾ ਪਕਾਉਂਦੇ, ਸਬਜ਼ੀ ਬਣਾਉਂਦਾ ਟਾਈਮ ਲੱਗਣਾ ਸੀ ਨਾ।
ਤੇ ਨਾਲ ਫੁਲਕੇ ਲਾ ਲੈਂਦੇ।
ਜੇ ਨਾਲ ਹੁੰਦੀ, ਨਾਲ ਮਸਾਲਾ ਕਟਾ ਦਿੰਦੀ ਮੇਰੇ ਨਾਲ ਤੇ ਮੈਂ ਤੜਕਾ ਲੱਗਿਆ ਹੁੰਦਾ ਹੁਣ।
ਉਹ ਮੈਂ ਤੇ ਪਹਿਲਾਂ ਹੀ ਕਿਹਾ ਸੀਗਾ।
ਤੇ ਤੂੰ ਹਜੇ ਵੀ ਨਹੀਂ ਆਟਾ ਵੀ ਨਹੀਂ ਗੁੰਨਿਆ।
ਮੈਂ ਪਹਿਲਾਂ ਕਿਹਾ ਸੀ ਨਾ ਵੀ ਸਬਜ਼ੀ ਕੱਟੀ ਆ, ਤੁਸੀਂ ਤੜਕਾ ਹੀ ਲਾਇਆ। ਹੁਣ ਆ ਬਹਾਨਾ ਇੱਕ ਧਨੀਆ ਚੀਰ ਲਿਆ ਹੁਣ ਆਵਾਂ ਤੇ ਕਿਹਾ ਮਸਾਲਾ ਮੈਂ ਕੱਟਿਆ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਆਟਾ ਤਾਂ ਗੁੰਨ ਦਿੰਦੀ। ਉਹ ਮੈਨੂੰ 20 ਗੱਲਾਂ ਸੁਣਾ ਗਏ ਤਾਂ ਕਹਿੰਦੇ ਤੁਹਾਡਾ ਕੰਮ ਫੇਰ ਸ਼ੁਰੂ ਹੋ ਗਿਆ।
ਚੱਲ ਆ ਜਿਹੜਾ ਮੇਰੇ ਨਾਲ ਲੜਨ ਆਏ, ਇੰਨੇ ਚਿਰ ਨੂੰ ਆਟਾ ਗੁੱਝ ਜਾਣਾ ਸੀ।
ਉਹ ਤਾਂ ਮੈਂ ਗੁੰਨਾਂਗੀ ਫਿਰ, ਪਰ ਤੂੰ ਵੀ ਤਾਂ ਆਦਤਾਂ ਸੁਧਾਰ ਲੈਣਾ। ਹੁਣ ਸਾਰਿਆਂ ਦੀ ਝਿੜਕਾਂ ਮੈਂ ਹੀ ਥੋੜਾ ਇਕੱਲੀ ਨਹੀਂ ਖਾਣੀਆਂ।
ਤੁਸੀਂ ਆਪਣੇ ਘਰ ਵਾਲੇ ਦੀਆਂ ਖਾਓ, ਮੇਰਾ ਘਰ ਵਾਲਾ ਜਦੋਂ ਕਹੂਗਾ ਮੈਨੂੰ ਕਹੂਗਾ, ਤੁਹਾਨੂੰ ਥੋੜੀ ਕਹਿਣਾ।
ਆ ਤੈਨੂੰ ਉਹਨੇ ਤਾਂ ਕੁਛ ਕਹਿਣਾ ਹੀ ਨਹੀਂ, ਕੰਮ ਜੋ ਸਾਰੇ ਹੁੰਦੇ ਮਿਲਣ ਦੇ।
ਦੱਸ ਉਹ ਕਿਉਂ ਨਹੀਂ ਕਹਿੰਦੇ? ਜਦੋਂ ਕੰਨ ਭਰ ਦੋਗੇ ਆਪੇ ਕਹਿਣ ਡਿਆ ਪੈਣਾ ਉਹਨੇ।
ਤੇਰੇ ਵਾਲੀ ਆਦਤ ਨਹੀਂ ਹੈਗੀ, ਕੰਨ ਤੂੰ ਹੀ ਭਰਨੀ ਆ ਜਾ ਕੇ।
ਵੇਖੋ ਮੈਂ ਕੋਈ ਗੱਲ ਕੀਤੀ?
ਤੈਨੂੰ ਗੱਲ ਕਰਨ ਦੀ ਲੋੜ ਹੀ ਕੀ ਹੈ? ਨਾ ਤੂੰ ਕੋਈ ਕੰਮ ਕਰਨਾ, ਦਿਲ ਕਰੇ ਤੂੰ ਕੰਮ ਕਰ ਲੈਣਾ, ਨਹੀਂ ਦਿਲ ਕਰੇ ਨਾ ਕਰੇ। ਕੰਮ ਕਰਨ ਨੂੰ ਮੈਂ ਜੋ ਰੱਖੀ ਆ ਇੱਥੇ, ਜਿੰਨੇ ਹੁਣ ਕੰਮ ਕਰਨਾ ਉਹਨੇ ਤਾਂ ਖਿਜਣਾ ਹੀ ਆ ਨਾ ਆਣ ਕੇ।
ਨਹੀਂ ਹਟਣਾ ਮੇਰੇ ਨਾਲੋਂ।
ਮੈਂ ਕੀ ਨਾ ਜਿੱਦਾਂ ਫਿਰ ਦੱਸ, ਆ ਜਾ ਹੁਣ ਰੋਟੀ ਤੇ ਲਾ ਦੇ ਆਣ ਕੇ।
ਨਹੀਂ, ਮੈਂ ਨਹੀਂ ਲਾਉਣੀ, ਲਾਉਣੀ ਲਾ ਲਓ, ਨਹੀਂ ਲਾਉਣੀ ਨਾ ਲਾਓ।
ਫਿਰ ਮੈਂ ਆਪਣੇ ਵਾਸਤੇ ਲਾਣੀ ਆ।
ਤੇ ਲਾ ਲਓ, ਮੈਂ ਤੁਹਾਨੂੰ ਸਵੇਰੇ ਵੀ ਕਿਹਾ ਸੀ ਵੀ ਤੁਸੀਂ ਆਪਣੇ ਵਾਸਤੇ ਪਕਾ ਲਓ, ਮੈਂ ਆਪਣੇ ਵਾਸਤੇ ਪਕਾ ਲੂੰ।
ਤੇ ਵੱਖਰੇ ਹੋਣਾ ਵਾ, ਇਹਨਾਂ ਨੇ ਕਹਿਣਾ ਭੂਆ ਗਈ ਨਹੀਂ ਤੇ ਇਹਨਾਂ ਦਾ ਫਿਰ ਉਹੀ ਕੰਜਰ ਕਲੇਸ਼ ਸ਼ੁਰੂ ਹੋ ਗਿਆ।
ਤੂੰ ਕਹੋ ਭੂਆ ਸੱਦ ਲਓ।
ਉਹ ਤਾਂ ਕਹਿਣਗੇ ਤੇ ਮੈਂ ਸੱਦ ਲੈਣਾ।
ਤੂੰ ਸੱਦ ਲਓ, ਮੈਨੂੰ ਕੀ।
ਆਹੋ, ਫਿਰ ਤੂੰ ਵੀ ਫਿਰ ਸਿੱਧੀ ਹੁੰਨੀ।
ਜ਼ਿਆਦਾ ਲੱਕੋ ਫਾਹੇ ਤੁਸੀਂ ਆਉਂਦੇ, ਮੈਂ ਤੇ ਰੈਸਟ ਕਰ ਲੈਣੀ।
ਆਹੋ, ਤੈਨੂੰ ਤਾਂ ਮੌਜ ਹੀ ਹੈ, ਭੂਆ ਆਏਗੀ ਤੂੰ ਤਾਂ ਅੱਗੋਂ ਜਵਾਬ ਦੇ ਦੇਣਾ, ਫਸ ਵਿੱਚ ਮੈਂ ਜਾਨੀ।
ਜੀਭ ਤੁਹਾਨੂੰ ਵੀ ਦਿੱਤੀ ਹੈ ਰੱਬ ਨੇ, ਤੁਸੀਂ ਵੀ ਜਵਾਬ ਦੇ ਲਿਆ ਕਰੋ।
ਮੈਨੂੰ ਹੁਣ ਤੇਰਾ ਆਦਤ ਨੀ ਨਾ ਵੱਡਿਆਂ ਨੂੰ ਜਵਾਬ ਦੇਣਾ।
ਵੱਡਿਆਂ ਨੂੰ ਜਵਾਬ ਦੇਣਾ ਆਦਤ ਨਹੀਂ ਤੁਹਾਨੂੰ, ਸਭ ਤੋਂ ਵੱਧ ਤੁਸੀਂ ਜਵਾਬ ਦਿੰਦੇ ਜੇ।
ਮੈਂ ਕਿਹਨੂੰ ਜਵਾਬ ਦਿੱਤਾ?
ਜੇ ਵੱਡੇ ਹੁੰਦੇ ਇੰਨੀ ਸਮਝ ਹੁੰਦੀ ਨਾ ਵੀ ਜਵਾਬ ਨਹੀਂ ਦੇਣਾ, ਫਿਰ ਨਿੱਕਿਆਂ ਨੂੰ ਵੀ ਨਹੀਂ ਦੇਈਦਾ।
ਤੇ ਤੂੰ ਮੈਨੂੰ ਜਵਾਬ ਦਿੰਦੀ ਤੇ ਫਿਰ ਮੈਂ ਤੈਨੂੰ ਦਿੰਦੀ ਜਵਾਬ।
ਤੁਸੀਂ ਮੇਰੇ ਨਾਲ ਲੜਦੇ ਤੇ ਫਿਰ ਹੀ ਮੈਂ ਲੜਦੀ ਆ।
ਤੇ ਜੇ ਹੁਣ ਤੈਨੂੰ ਕਿਹਾ ਰੋਟੀ ਲਾ ਦੇ ਤੇ ਲਾ ਦੇ, ਮੈਂ ਨਹੀਂ ਲੜਦੀ।
ਨਹੀਂ, ਮੈਂ ਨਹੀਂ ਲਾਉਣੀ, ਬਸ ਅੜੀ ਹੈ ਮੇਰੀ।
ਆ ਤੇ ਫਿਰ?
ਮੈਂ ਨਹੀਂ ਲਾਉਣੀ, ਮੈਂ ਤੁਹਾਨੂੰ ਕਿਹਾ ਵਾ ਜਦੋਂ।
ਕੋਈ ਗੱਲ ਨਹੀਂ, ਫਿਰ ਲਾ ਆਪੇ।
ਹਾਂ।
ਆਪਣੇ ਜੋਗੀਆਂ ਮੈਂ ਇਹ ਕੰਮ ਕਰਨ ਨੂੰ ਰੱਖੀ ਆ, ਤੁਹਾਨੂੰ ਵੀ ਲਾ ਕੇ ਪਕਾਵਾਂ ਤੇ ਇਹਨਾਂ ਨੂੰ ਵੀ ਲਾ ਕੇ ਦੇਵਾਂ। ਤੇ ਬੋਲੇ ਫਿਰ ਤੂੰ ਮੇਰੇ ਨਾਲ ਚੱਜ ਨਾਲ। ਕਿੰਨੀ ਸਿਆਣੀ ਹੈ। ਇੱਕ ਤੇ ਇਹਨਾਂ ਦਾ ਕਸੂਰ ਹੈ ਨਾ, ਇਹ ਮੇਰਾ ਸਾਥ ਦੇਣ ਤੇ ਕਿੱਦਾਂ ਇਹ ਗੱਲ ਕਰ ਜੇ ਭਲਾ। ਇਹ ਵੀ ਸਾਰੇ ਪਾਸੇ ਆ ਕੇ ਮੇਰੇ ਤੇ ਕਸੂਰ ਕੱਢਦੇ ਆ ਵੀ ਤੂੰ ਵੱਡੀ ਹੈ, ਤੂੰ ਕੁਛ ਕਰਦੀ ਨਹੀਂ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦਾ ਹੱਲ ਕੀ ਕਰਾਂ। ਭੂਆ ਆਈ ਸੀ ਤੇ ਕਿਤੇ ਰੋਟੀ ਟਾਈਮ ਨਾਲ ਬਣ ਜਾਂਦੀ ਰਹੀ ਸੀ। ਕੱਲ੍ਹ ਦੀ ਭੂਆ ਗਈ ਆ, ਅੱਜ ਇਹਨਾਂ ਨੇ ਫਿਰ ਉਹ ਡਰਾਮਾ ਰਚ ਲਿਆ। ਸਮਝ ਨਹੀਂ ਆਉਂਦੀ ਕਿ ਇਹ ਜਾਣ ਬੁੱਝ ਕੇ ਕਰਦੀਆਂ ਇੱਦਾਂ ਕਿ ਜਾਂ ਉੱਦਾਂ ਹੀ ਇਹਨਾਂ ਕੋਲ ਹੋ ਜਾਂਦਾ।
ਮੈਨੂੰ ਲੱਗਦਾ ਹੱਲ ਕੋਈ ਨਾ ਹੋਰ ਹੁਣ ਕਰਨਾ ਹੀ ਪੈਣਾ ਫੇਰ। ਕਹਿੰਦਾ ਨਹੀਂ ਏਦਾਂ ਸੁਧਰਨਾ।
ਕੱਲੇ ਬੈਠੇ ਗੱਲਾਂ ਕਰੀ ਜਾਂਦੇ ਜੇ।
ਯਾਰ ਗੱਲਾਂ ਕੀ ਨਾ ਕਰਾਂ ਜੋਬਨ। ਜਿੱਦਣ ਦੀ ਭੂਆ ਆਈ ਦੀ ਸੀ ਤੇ ਰੋਟੀ ਸਾਨੂੰ ਟਾਈਮ ਨਾਲ ਮਿਲਦੀ ਦੀ ਸੀ।
ਆਹੋ।
ਸਾਰੇ ਕੰਮ ਠੀਕ ਹੋਣ ਡੇ ਸੀ। ਕੱਲ ਦੀ ਭੂਆ ਗਈ ਆ, ਆ ਵੇਖ ਲੈ ਹੁਣ ਟਾਈਮ ਕਿੰਨਾ ਹੋ ਗਿਆ, 12 ਵੱਜ ਗਏ, ਅਜੇ ਤੱਕ ਰੋਟੀ ਨਹੀਂ ਸਵੇਰ ਦੀ ਬਣੀ।
ਮੈਂ ਆਪ ਅੰਦਰੋਂ ਇਹੋ ਚੀਜ਼ ਹੀ ਵੇਂਹਦਾ ਆਇਆ ਵਾਂ ਵੀ ਰੋਟੀ ਦਾ ਜੇ ਨਾ ਕੋਈ ਨਿਸ਼ਾਨ ਤੇ ਨਾ ਕੋਈ ਨਾਮ, ਤੇ ਮੈਂ ਕਿਹਾ ਵੀ ਜੇ ਇਹਨਾਂ ਨੇ ਇਹੋ ਕੰਮ ਹੀ ਕਰਨਾ ਸੀ ਤੇ ਫਿਰ ਭੂਆ ਨੂੰ ਘੱਲਣ ਦਾ ਕੀ ਫਾਇਦਾ ਸੀ? ਫਿਰ ਭੂਆ ਸਗੋਂ ਰਹਿੰਦੀ ਸਾਡੇ ਕੋਲ।
ਆਹੋ ਤੇ ਹੋਰ।
ਰੋਟੀ ਪਾਣੀ ਟਾਈਮ ਸਿਰ ਮਿਲਦਾ ਸੀਗਾ, ਉਹ ਦਬਕਾ ਵੀ ਮਾਰਦੀ ਸੀ ਇਹਨਾਂ ਨੂੰ ਤੇ ਸਾਰੇ ਕੰਮ ਚਲੀ ਜਾਣ ਡੇ।
ਉਦੋਂ ਰੋਂਦੀਆਂ ਸੀ।
ਹਾਂ।
ਭੂਆ ਨੇ ਏਦਾਂ ਕਰਤਾ ਤੇ ਭੂਆ ਨੇ ਉਦਾਂ ਕਰਤਾ ਤੇ ਭੂਆ ਆਹ।
ਮਗਰਮੱਛ ਦੇ ਅਥਰੂ ਹੀ ਨਾ ਫਿਰ ਉਹ। ਉਦੋਂ ਕਹਿੰਦੀਆਂ ਵੀ ਅਸੀਂ ਤਾਂ ਜਿੱਦਾਂ ਮਰ ਹੀ ਜਾਣਾ ਵਾ ਹੁਣ, ਵੀ ਜੇ ਕਿਤੇ ਭੂਆ ਨਾ ਗਈ ਤੇ ਸਾਨੂੰ ਕੁਛ ਹੋ ਹੀ ਜਾਣਾ ਵਾ।
ਵੇਖ ਲਾ, ਇੱਕ ਦਿਨ ਨਹੀਂ ਉਹ ਕੱਢ ਸਕੀਆਂ।
ਇੱਕ ਦਿਨ ਕੀ, ਭੂਆ ਜੇ ਗਈ ਆ ਤੇ ਮਗਰੋਂ ਹੀ ਇਹ ਕੰਮ ਚਾਲੂ ਕਰਤਾ ਇਹਨਾਂ ਨੇ।
ਹੁਣ ਦੱਸ ਕੀ ਇਹਨਾਂ ਦਾ ਹੱਲ ਕਰੀਏ?
ਹੱਲ ਕੀ ਆ, ਮੈਂ ਤੇ ਕਹਿੰਦਾ ਸੋ ਭੂਆ ਘਰ ਨਹੀਂ ਗਈ ਹੋਣੀ, ਉੱਥੋਂ ਲੈ ਆਉਂਦੇ ਰਾਹ 'ਚ ਵਾਪਸ। ਇਹੋ ਹੱਲ ਹੀ ਆ ਫਿਰ, ਹੋਰ ਕੀ ਆ। ਸਮਝਦੀਆਂ ਨਹੀਂ ਜਦੋਂ ਨਿਆਣਿਆਂ ਤੋਂ ਵੀ ਗਾਂਹ ਚੱਲ ਜਾਂਦੀਆਂ ਕਈ ਵਾਰੀ।
ਨਿਆਣੇ ਨੂੰ ਵੀ ਸਮਝ ਹੁੰਦੀ ਹੈ।
ਹਾਂ।
ਉਹ ਵੀ ਸੋਚਦਾ ਕਿ ਮੇਰਾ ਮੰਮੀ ਹੈ, ਮੇਰਾ ਡੈਡੀ ਆ, ਹੈਨਾ? ਇਹਨਾਂ ਨੂੰ ਹੈ ਹੀ ਨਹੀਂ ਮਾਸਾ ਵੀ ਲੱਥੀ ਚੜੀ ਦੀ ਯਾਰ। 12 ਵੱਜ ਗਏ, ਰੋਟੀ ਸਵੇਰ ਦੀ ਬਣਾ ਲਓ, ਜੇ ਕੋਈ ਪ੍ਰਾਹੁਣਾ ਹੀ ਆ ਜਾਏ ਤੁਹਾਡੇ ਘਰ, ਤੁਸੀਂ ਕੀ ਉਹਨੂੰ ਖਵਾ ਲਓ?
ਖਰੇ ਕਦੋਂ ਇਹਨਾਂ ਨੂੰ ਅਕਲ ਆਉਣੀ ਕਦੋਂ। ਭੂਆ ਆਈ ਸੀ ਤੇ ਫਿਰ ਉਹ ਸੱਚੀ ਕਹਿੰਦੀ ਸੀ ਨਾ ਕਿ ਤੁਹਾਨੂੰ ਅਗਲੇ ਨਹੀਂ ਕੰਮ ਕਰਨ ਦੇ। ਉਹਨੇ ਕਿਹੜਾ ਕੋਈ ਗਲਤ ਕਿਹਾ ਸੀ?
ਨਹੀਂ, ਉਹ ਸੱਚੀ ਕਹਿੰਦੀ ਸੀਗਾ।
ਹਾਂ।
ਉਹ ਸਾਡੇ ਵੀ ਦੁਆਲੇ ਇਸੇ ਕਰਕੇ ਹੁੰਦੀ ਸੀ ਕਿ ਤੁਸੀਂ ਇਹਨਾਂ ਨੂੰ ਸਿਰ ਚੜਾਇਆ ਦਾ। ਉਹ ਅਸੀਂ ਯਾਰ ਅਸਲ 'ਚ ਸਾਡੇ 'ਚ ਗਲਤੀ ਆ, ਅਸੀਂ ਨਾ ਸਾਡੇ ਦਿਲ ਬੜੀ ਛੇਤੀ ਪਿਘਲ ਜਾਂਦੇ ਆ ਕਿ ਨਹੀਂ ਇਹਨਾਂ ਨੇ ਯਾਰ ਏਦਾਂ ਨਹੀਂ ਕਰਨਾ।
ਉਹ ਅਸੀਂ ਤਾਂ ਯਾਰ ਸੋਚਨੇ ਆ ਵੀ ਚੱਲ ਕੋਈ ਗੱਲ ਨਹੀਂ ਵੀ ਆਈਆਂ ਵਿਚਾਰੀਆਂ ਬਗਾਨਾ ਘਰ ਛੱਡ ਕੇ। ਤੇ ਪਰ ਨਾ ਉਹ ਗੱਲ ਹੈ ਹੀ ਨਹੀਂ ਇਹਨਾਂ ਦੇ ਵਿੱਚ, ਆਪ ਤਾਂ ਸਮਝਦੀਆਂ ਨਹੀਂ ਗੀਆਂ।
ਉਹ ਤੇ ਗੱਲ ਆ। ਦੱਸ ਇੰਨਾ ਵਧੀਆ ਘਰ ਕੋਲਾ ਬਣਿਆ ਦਾ ਵਾ, ਕਿੰਨੇ ਕੁ ਕਿਤੇ ਅਸੀਂ ਜੀ ਆ ਯਾਰ। ਅਰੇ ਸੱਸ ਸਹੁਰਾ ਹੋਵੇ ਤਾਂ ਫਿਰ ਇਹ ਪਤਾ ਨਹੀਂ ਰੋਟੀ ਨਾਲ ਸਾਨੂੰ ਤੇ ਨਹੀਂ ਦੇਣੀ, ਸਾਨੂੰ ਕੀ ਦੇਣੀ ਆ, ਉਹਨਾਂ ਦਾ ਪਤਾ ਨਹੀਂ ਕੀ ਹਾਲ ਕਰਨਾ ਇਹਨਾਂ ਨੇ ਜੋਬਨ।
ਹਾਂ, ਆਪਾਂ ਇਦਾਂ ਕਰਦੇ ਆ, ਆਪਾਂ ਚੱਲੀਏ ਸ਼ਹਿਰ, ਸ਼ਹਿਰੋਂ ਕੁਝ ਖਾ ਆਉਂਦੇ ਆ ਤੇ ਆਪੇ ਬੈਠੀਆਂ ਰਹਿਣਗੀਆਂ।
ਹਾਂ, ਆਹੋ, ਰਹਿਣ ਦੇ ਇਹਨਾਂ ਨੂੰ ਅੱਜ ਏਦਾਂ ਹੀ।
ਹਾਂ, ਇਹੋ ਕੰਮ ਹੀ ਕਰਨਾ ਫਿਰ, ਹੋਰ ਕੀ ਕਰਨਾ।
ਆਪੇ ਆਪੇ ਪਕਾਉਣਗੀਆਂ ਤੇ ਖਾਣਗੀਆਂ, ਸਾਰਾ ਸਮਾਨ ਹੈਗਾ ਘਰ।
ਹਾਂ, ਲੜਨਗੀਆਂ ਆਪੇ ਜਿੱਦਾਂ ਮਰਜ਼ੀ ਕਰਨ, ਸਾਨੂੰ ਕੀ ਹੈ। ਮੈਂ ਤਾਂ ਕਹਿਣਾ ਉਹ ਚੱਲੀਏਗਾ, ਉੱਠੋ ਤਾਂ ਚੱਲੀਏ, ਕੋਈ ਖਾ ਪੀ ਗਈ, ਆਪੇ ਬੈਠੀਆਂ ਰਹਿਣਗੀਆਂ ਜਿੱਦਾਂ ਮਰਜ਼ੀ ਕਰਨ।
ਚੱਲ ਯਾਰ ਚੱਲ, ਬੈਠੀਆਂ ਰਹਿਣ ਦੇ ਇਹਨਾਂ ਨੂੰ। ਅੱਜ ਤੇ ਨਾ ਮਜ਼ਾ ਹੀ ਆ ਗਿਆ ਈ। ਮੈਂ ਤੇ ਜੋਬਨ ਨੂੰ ਕਹਿਣਾ ਕਰਨਾ ਰੋਜ਼ ਹੀ ਇਦਾਂ ਹੀ ਕਰੀਆ ਕਰੀਏ। ਚੁੱਪ ਕਰਕੇ ਆਪ ਸ਼ਹਿਰ ਚਲ ਗਏ, ਰੋਟੀ ਖਾ ਕੇ ਆ ਗਏ। ਰਹਿਣ ਦੇ ਇਹਨਾਂ ਨੂੰ, ਤਰਲੇ ਮਾਰੋ ਇਹਨਾਂ ਦੇ ਕਿ ਰੋਟੀ ਬਣੀ ਹੈ ਕਿ ਨਹੀਂ ਬਣੀ। ਆਪਣੇ ਚੁੱਪ ਕਰਕੇ ਖਾ ਕੇ ਤੇ ਅਰਮਾਨ ਨਾਲ ਆ ਕੇ ਸੌਂ ਗਏ। ਸਵੇਰੇ ਤੇ ਅਸੀਂ ਕੰਮ ਕਾਜ ਕਰਨਾ ਹੀ ਹੁੰਦਾ।
ਇਹਨਾਂ ਨੇ ਨਹੀਂ ਏਦਾਂ ਸੂਤ ਆਣਾ, ਏਦਾਂ ਹੀ ਕਰਾਂਗੇ।
ਤੁਸੀਂ ਕਿੱਧਰ ਚਲ ਗਏ? ਉਧਰ ਮੈਨੂੰ ਝਿੜਕਾਂ ਦੇ ਕੇ ਵੀ ਰੋਟੀ ਨਹੀਂ ਬਣੀ, ਜੇ ਰੋਟੀ ਬਣ ਗਈ ਤਾਂ ਤੁਸੀਂ ਆਪ ਪਤਾ ਨੀ ਕਿੱਧਰ ਚਲ ਗਏ।
ਜਾਣਾ ਕਿੱਧਰ ਸੀ? ਰੋਟੀ ਖਾਣ ਗਏ ਸੀ ਉਹ।
ਕਿੱਥੋਂ ਰੋਟੀ ਖਾਣ ਗਏ?
ਸ਼ਹਿਰੋਂ, ਹੋਰ ਕਿੱਥੋਂ?
ਸ਼ਹਿਰ ਰੋਟੀ ਤੁਹਾਨੂੰ ਜ਼ਿਆਦਾ ਨਹੀਂ ਸਵਾਦ ਲੱਗਦੀ?
ਪਰਮੀਤ, ਮੇਰੀ ਗੱਲ ਸੁਣ।
ਨਹੀਂ, ਸ਼ਹਿਰ ਜਾਂਦੇ ਕਿੰਨਾ ਟਾਈਮ ਲੱਗਾ, ਪਹਿਲਾਂ ਮੈਨੂੰ ਇਹ ਗੱਲ ਦੱਸੋ।
5 ਮਿੰਟ ਲੱਗੇ।
ਆ ਤਾਂ ਓਨੇ ਚਿਰ ਨੂੰ 15 ਮਿੰਟਾਂ 'ਚ ਸਬਜ਼ੀ ਵੀ ਬਣ ਗਈ।
ਤੁਹਾਡੀ ਜਿਹੜੀ ਸਵੇਰ ਦੀ ਨਹੀਂ ਬਣੀ, ਉਹ ਹੁਣ 5 ਮਿੰਟਾਂ 'ਚ ਬਣ ਜਾਣੀ ਸੀ?
ਸਬਜ਼ੀ ਤਾਂ ਬਣ ਗਈ ਸੀ ਨਾ, ਤੜਕਾ ਲਾ ਲਿਆ ਸੀ, ਬਸ ਧਨੀਆ ਵਿੱਚ ਪਾਉਣਾ ਸੀ, ਤੁਹਾਨੂੰ ਰੋਟੀ ਦੇਣੀ। ਤੁਸੀਂ ਇੱਕ ਮਿੰਟ ਸਬਰ ਨਹੀਂ ਕੀਤਾ ਤੇ ਜਾ ਕੇ ਸ਼ਹਿਰੋਂ ਰੋਟੀ ਖਾ ਆਏ।
ਧਨੀਆ ਵਿੱਚ ਪਾਉਣਾ ਸੀ। ਪਰਮੀਤ, ਇੱਕ ਦਿਨ ਦਾ ਕੰਮ ਨਹੀਂ ਤੁਹਾਡਾ, ਤੁਹਾਡਾ ਇਹ ਰੋਜ਼ ਦਾ ਹੀ ਕੰਮ ਹੈ। ਜਿੰਨੇ ਦਿਨ
ਫਿਰ ਜੇ ਆਪ ਸ਼ਹਿਰੋਂ ਖਾਣੀ ਹੈ ਜਾ ਕੇ, ਤੁਹਾਨੂੰ ਦੱਸ ਦੇਗਾ ਆਪਾਂ ਤੜਕਾ ਨਾ ਲਾਇਆ ਕਰੀਏ, ਆਪਾਂ ਵੀ ਨਾਲ ਤੁਹਾਡੇ ਚੱਲ ਜਾਇਆ ਕਰੀਏ।
ਤੁਸੀਂ ਤੀਏ ਤਾਂ ਸਾਡੇ ਨਾਲ ਚੱਲ ਜੀਆ ਕਰੀਏ, ਤੁਸੀਂ ਘਰੇ ਰਿਹਾ ਕਰੋ, ਠੀਕ ਆ? ਤੁਸੀਂ ਨਹੀਂ ਸ਼ਹਿਰ ਖਾਣ ਵਾਲੀਆਂ ਹੈਗੀਆਂ।
ਫਿਰ ਤੁਸੀਂ ਵੀ ਘਰੇ ਰੋਟੀ ਖਾਇਆ ਕਰੋ।
ਹਾਂ, ਤੁਸੀਂ ਘਰੇ ਰਿਹਾ ਕਰੋ ਤੇ ਦੋਵੇਂ ਜਣੀਆਂ ਆਪਸ 'ਚ ਲੜਿਆ ਕਰੋ, ਕੁੱਤੋ ਕੁੱਤੀ ਹੋਇਆ ਕਰੋ ਚੰਗੀ ਤਰ੍ਹਾਂ, ਠੀਕ ਹੈ?
ਤੁਸੀਂ ਲੜਾਈ ਘਟਾਉਣੀ ਹੈ ਕਿ ਵਧਾਉਣੀ ਹੈ?
ਨਹੀਂ, ਵਧਾਉਣੀ ਹੈ।
ਸਾਡੇ ਆਪਸ 'ਚ ਲੜਾਈ ਹੁੰਦੀ, ਉਹ ਦੋਵੇਂ ਜਣੇ ਲੜਦੇ।
ਪਰਮੀਤ, ਲੜਦੇ ਕਿਉਂ ਨਹੀਂ? ਉਹ ਵੀ ਬਥੇਰਾ ਉਹਨੂੰ ਜੋਤ ਨੂੰ ਕਹਿੰਦਾ ਕਿ ਏਦਾਂ ਨਾ ਕਰਿਆ ਕਰੋ, ਨਾ ਉਹ ਮੰਨਦੀ ਹੈ ਤੇ ਨਾ ਤੂੰ ਮੰਨਨੀ ਆ।
ਜੇ ਉਹ ਕਹਿੰਦਾ ਹੋਵੇ ਨਾ ਤੇ ਜੋਤ ਮੇਰੇ ਨਾਲ ਇਦਾਂ ਨਾ ਲੜੇ।
ਜੋਤ ਤੇਰੇ ਨਾਲ ਏਦਾਂ ਨਾ ਲੜੇ। ਜਦੋਂ ਤੈਨੂੰ ਪਹਿਲੇ ਵਾਰੀ ਮੈਂ ਸਮਝਾਇਆ ਸੀ, ਪਰਮੀਤ ਤੂੰ ਵੱਡੀ ਆ, ਤੇਰਾ ਫਰਜ਼ ਬਣਦਾ ਸਵੇਰੇ ਉੱਠ ਕੇ ਕੰਮ ਆਪੇ ਉਹ ਕਰ ਲੇਗੀ, ਤੂੰ ਰੋਟੀ ਪਾਣੀ ਬਣਾ ਕੇ ਰੱਖ।
ਉਹਨੇ ਜਿੱਦ ਕੀਤੀ ਸੀ ਨਾ, ਕਹਿੰਦੀ ਮੈਂ ਸਬਜ਼ੀ ਨਹੀਂ ਬਣਾਉਣੀ ਤੇ ਤੁਸੀਂ ਸਬਜ਼ੀ ਬਣਾਓਗੇ ਤੇ ਮੈਂ ਫਿਰ ਫੁਲਕੇ ਲਾ ਕੇ ਦੇਣੇ। ਮੈਂ ਹਾਰ ਕੇ ਨੀਵੀਂ ਹੋ ਗਈ, ਜਾ ਕੇ ਮੈਂ ਸਬਜ਼ੀ ਬਣਾਈ। ਹੁਣ ਤੁਸੀਂ ਵੇਟ ਵੀ ਨਹੀਂ ਕਰ ਸਕੇ ਫਿਰ।
ਵੇਟ ਕਾਦੀ ਕਰਨੀ, 12 ਦੇ ਵੱਜ ਗਏ ਤੇ ਸੀ। ਜਿੰਨੇ ਦਿਨ ਭੂਆ ਰਹੀ ਹੈ ਤੁਸੀਂ ਬੜਿਆ ਵਧੀਆ ਕੰਮ ਕਰਦੀ ਰਹੀ ਆ।
ਜਿੱਥੇ 12 ਵਜੇ ਹੀ 15 ਮਿੰਟ ਹੋਰ ਨਹੀਂ ਰੁਕਿਆ ਜਾਂਦਾ?
ਹੈ, ਨਹੀਂ ਰੁਕਿਆ ਜਾਂਦਾ, ਖਾ ਆਏ ਅਸੀਂ ਜਾ ਕੇ ਹੁਣ।
ਬਾਹਰੋਂ ਜਾ ਕੇ ਰੋਟੀ ਖਾਣ ਤੁਹਾਨੂੰ ਸਵਾਦ ਲੱਗਦੀ ਹੈ। ਸਾਨੂੰ ਵੀ ਫਿਰ ਨਾਲ ਲੈ ਜਾਇਆ ਕਰੋ ਨਾ।
ਹੁਣ ਇਦਾਂ ਹੀ ਕਰਨਾ ਅਸੀਂ, ਠੀਕ ਹੈ? ਦੋਵਾਂ ਜਾ ਕੇ ਖਾਣੀ ਕਰਨੀ ਆ, ਤੁਹਾਨੂੰ ਤੀਏ ਥਾਂ ਨਾ ਖੜੀਏ। ਤੁਸੀਂ ਘਰੇ ਰਿਹਾ ਕਰੋ, ਸਮਾਨ ਸਾਰਾ ਪਿਆ ਘਰ।
ਕੋਈ ਗੱਲ ਨੀ। ਅਸੀਂ ਫਿਰ ਬਾਹਰੋਂ ਖਾਇਆ ਕਰਾਂਗੇ।
ਖਾਇਓ ਤੁਸੀਂ ਬਾਹਰੋਂ, ਦੱਸਾਂਗੇ ਤੁਹਾਨੂੰ ਕਿੱਦਾਂ ਤੁਸੀਂ ਖਾਂਦੀ ਹੋ।
ਸਾਨੂੰ ਕਿਹੜਾ ਸ਼ਹਿਰ ਦਾ ਰਾਹ ਨਹੀਂ ਆਉਂਦਾ।
ਅਸਲ 'ਚ ਨਾ ਪਰਮੀਤ, ਕਸੂਰ ਤੁਹਾਡਾ ਕੋਈ ਨਹੀਂ, ਕਸੂਰ ਸਾਡਾ ਦੋਵਾਂ ਦਾ, ਜਿਨ੍ਹਾਂ ਨੇ ਤੁਹਾਨੂੰ ਇੰਨੀ ਖੁੱਲ੍ਹ ਖੇਡ ਦਿੱਤੀ ਦੀ ਆ। ਤੁਸੀਂ ਜੇ ਸੋਚੋ, ਐਡਾ ਵਧੀਆ ਘਰ ਪਰਿਵਾਰ, ਠੀਕ ਆ, ਦੋਵੇਂ ਜਣੇ ਅਸੀਂ ਹੈਗੇ ਆ, ਸੱਸ ਸਹੁਰਾ ਹੈ ਨਹੀਂ। ਜੇ ਸੱਸ ਸਹੁਰਾ ਹੁੰਦਾ, ਤੁਸੀਂ ਬੜਾ ਉਹਨਾਂ ਨੂੰ ਬਿਠਾ ਕੇ ਮੰਜੇ ਤੇ ਰੋਟੀ ਖਵਾ ਲੈਣੀ ਸੀ ਟਾਈਮ ਨਾਲ। ਤੁਸੀਂ ਤੇ ਸਾਨੂੰ ਨਹੀਂ ਖਵਾਉਣ ਡੀਆਂ।
ਜਦੋਂ ਸੱਸ ਸਹੁਰਾ ਹੈਗਾ ਸੀ ਨਾ ਤੇ ਮੈਂ ਉਹਨਾਂ ਨੂੰ ਰੋਟੀ ਦਿੰਦੀ ਰਹੀ ਟਾਈਮ ਤੇ ਟਾਈਮ। ਇਹੀ ਨਹੀਂ ਮੰਨਦੀ ਕਿਸੇ ਦੀ ਗੱਲ।
ਕਹਿੰਦੇ ਇਹ ਉਹ ਮੈਨੂੰ ਨਹੀਂ ਉਹ ਤੁਹਾਡੀ ਸਮਝ ਆਉਂਦੀ, ਠੀਕ ਆ, ਕਿ ਤੁਸੀਂ ਕੀ ਕਰਨ ਡੀਆਂ ਦੋਵੇਂ ਜਣੀਆਂ।
ਜਿੰਨੀ ਦੇਰ ਤੱਕ ਤੁਸੀਂ ਮੇਰੇ ਨਾਲ ਲੜਨਾ ਨਾ, ਤੁਸੀਂ ਜੋਬਨ ਨਾਲ ਗੱਲ ਕਰਕੇ ਦੋਵੇਂ ਜਣੇ ਬਹਿ ਕੇ ਸਲਾਹ ਕਰੋ ਕਿ ਉਹਨੂੰ ਕਿੱਦਾਂ ਸਮਝਾਉਣਾ ਵਾ। ਫੇਰ ਗੱਲ ਕੋਈ ਹੱਲ ਹੋਣੀ ਹੈ। ਹੁਣ ਤੁਸੀਂ ਇਹ ਥੋੜਾ ਵੀ ਉਹ ਮੇਰੇ ਨਾਲ ਲੜੇ, ਮੈਂ ਤੁਹਾਨੂੰ ਦੱਸਾਂ, ਤੁਸੀਂ ਫਿਰ ਉਲਟਾ ਮੈਨੂੰ ਕਹੀ ਜਾਓ।
ਗੱਲ ਤੇ ਅਸਲ 'ਚ ਇਹ ਆ ਕਿ ਤੂੰ ਚਾਹੁੰਦੀ ਆ ਮੈਂ ਜੋਬਨ ਨੂੰ ਕਵਾਂ ਤੇ ਜੋਬਨ ਜੋਤ ਨੂੰ ਝਿੜਕੇ, ਇਹੋ ਗੱਲ ਆ ਨਾ?
ਝਿੜਕਣ ਵੱਲੋਂ ਨਹੀਂ ਮੈਂ ਕਿਹਾ, ਸਮਝਾਉਣ ਵੱਲੋਂ ਕਿਹਾ, ਉਹਨੂੰ ਸਮਝਾਓ ਕਿ ਰਲ ਕੇ ਕੰਮ ਕਰ ਲੈ, ਚੰਗੀ ਰਹੇਗੀ।
ਉਹ ਕਿੰਨਾ ਕੁ ਕੰਮ ਹੈ ਕਿਤੇ, ਮੈਨੂੰ ਪਹਿਲੇ ਇਹ ਦੱਸ ਦੋ, ਰੋਟੀ ਬਣਾਉਣ ਦਾ ਕਿੰਨਾ ਕੁ ਕੰਮ ਹੈ?
ਮੈਂ ਤਾਂ ਰੋਟੀ ਬਣਾਤੀ ਹੈ ਨਾ, ਫਿਰ ਉਹਨੇ ਨਹੀਂ ਬਣਾਈ ਹੈਗੀ।
ਫਿਰ ਮੇਰੇ ਨਾਲ ਬਹਿਸ ਨਾ, ਠੀਕ ਆ?
ਮੇਰੇ ਨਾਲ ਨਾ ਕਸੂਰ ਕੱਢਿਆ ਕਰੋ।
ਕਮਾਲ ਦੀ ਗੱਲ ਹੈ ਯਾਰ, ਇਹ ਕਿਸੇ ਬੰਨੇ ਵੀ ਨਹੀਂ ਲੱਗਦੀਆਂ। ਜੇ ਹੁਣ ਅਸੀਂ ਬਾਹਰੋਂ ਖਾ ਕੇ ਆ ਗਏ ਆ ਤੇ ਉਲਟੀ ਲੜਾਈ ਕਿ ਤੁਸੀਂ ਬਾਹਰੋਂ ਕਿਉਂ ਖਾ ਆਏ ਹੋ। ਉਹ ਰੋਟੀ ਵੀ ਨਾ ਖਾਈਏ ਹੁਣ ਅਸੀਂ, ਚੰਗਾ ਸਿਆਪਾ ਪਿਆ ਈ ਓ।